ਅੱਜ ਸਾਡੇ ਦਰਮਿਆਨ ਭਾਈ ਬਲਵੰਤ ਸਿੰਘ ਜੀ, ਜੋ ਆਪਾਂ ਲਾਈਵ ਕਥਾ ਸੁਣਦੇ ਹਾਂ ਮੰਜੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਦੇ ਵਿੱਚ ਹੁਕਮਨਾਮੇ ਦੀ ਸੇਵਾ ਜਿਹੜੇ ਨਿਭਾਉਂਦੇ ਨੇ, ਉਹ ਅੱਜ ਸਾਡੇ ਦਰਮਿਆਨ ਇੱਥੇ ਪਿੰਡ ਖੁਸਰੋਪੁਰ ਵਿਖੇ ਪਹੁੰਚੇ ਨੇ ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਸੋ ਕਿੰਨੇ ਕੁ ਸਾਲਾਂ ਤੋਂ ਤੁਸੀਂ ਜਿਹੜੀ ਆ SGPC ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਹੋ?
ਭਾਈ ਸਾਹਿਬ ਜੀ, ਮੈਂ ਪਿਛਲੇ ਤਕਰੀਬਨ 12 ਕੁ ਸਾਲ ਤੋਂ SGPC ਵਿੱਚ ਬਤੌਰ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ।
ਠੀਕ ਹੈ ਜੀ। ਤੇ ਅੱਜ ਤੱਕ ਕਿੰਨੇ ਕੁ ਕਥਾਵਾਚਕ ਮਸ਼ਹੂਰ ਜਿਹੜੇ ਆ ਪੰਥ ਦੇ, ਉਹਨਾਂ ਦੇ ਨਾਲ ਤੁਸੀਂ ਸੇਵਾ ਨਿਭਾਈ?
ਤਕਰੀਬਨ ਮੈਂ 10-12 ਸਾਲ ਤੋਂ ਸੇਵਾ ਨਿਭਾ ਰਿਹਾ SGPC ਦੇ ਵਿੱਚ।
ਠੀਕ ਹੈ ਜੀ।
ਜਿਹਦੇ ਵਿੱਚ ਵੱਖ-ਵੱਖ ਗੁਰਦੁਆਰਿਆਂ ਸਾਹਿਬਾਨਾਂ ਦੇ ਵਿੱਚ ਮੈਂ ਸੇਵਾ ਨਿਭਾਈ ਹੈ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਮੇਰੀ ਜੁਆਇਨਿੰਗ ਹੋਈ ਸੀ ਪੰਜੋਖਰਾ ਸਾਹਿਬ ਹਰਿਆਣੇ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ 3-4 ਸਾਲ ਉੱਥੇ ਸੇਵਾ ਨਿਭਾਈ। ਉਸ ਤੋਂ ਬਾਅਦ ਚਮਕੌਰ ਸਾਹਿਬ ਤੇ ਤਕਰੀਬਨ ਹੁਣ ਪਿਛਲੇ 5 ਕੁ ਸਾਲ ਤੋਂ ਅੰਮ੍ਰਿਤਸਰ ਵਿੱਚ ਸੇਵਾ ਨਿਭਾ ਰਿਹਾ ਹਾਂ ਤੇ ਪਿਛਲੇ 2.5 ਕੁ ਸਾਲ ਤੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਉੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ। ਤੇ ਤਕਰੀਬਨ ਹੁਣ ਤੱਕ 200-250 ਕਥਾਵਾਚਕਾਂ ਦੇ ਨਾਲ ਦਾਸ ਕਥਾ ਦੀ ਸੇਵਾ ਨਿਭਾ ਚੁੱਕਿਆ ਹੈ।
ਠੀਕ ਹੈ।
ਜਿਨ੍ਹਾਂ ਦੇ ਵਿੱਚ ਤਕਰੀਬਨ ਦਰਬਾਰ ਸਾਹਿਬ ਦੇ ਸਾਰੇ ਸਿੰਘ ਸਾਹਿਬਾਨ, ਗਿਆਨੀ ਜਗਤਾਰ ਸਿੰਘ ਜੀ ਜੋ ਅਕਾਲ ਚਲਾਣਾ ਕਰ ਗਏ ਹਨ, ਹੈੱਡ ਗ੍ਰੰਥੀ ਸਾਹਿਬਾਨ, ਜੋ ਹੁਣ ਮੌਜੂਦਾ ਸਿੰਘ ਸਾਹਿਬਾਨ ਹਨ ਗਿਆਨੀ ਬਲਵਿੰਦਰ ਸਿੰਘ ਜੀ, ਗਿਆਨੀ ਗੁਰਮਿੰਦਰ ਸਿੰਘ ਜੀ, ਜਾਂ ਜਿਹੜੇ ਰਿਟਾਇਰ ਹੋ ਚੁੱਕੇ ਹਨ ਗਿਆਨੀ ਜਗਤਾਰ ਸਿੰਘ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਇਲਾਵਾ ਜਿਹੜੇ ਪੰਥ ਦੇ ਵਿਦਵਾਨ, ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ, ਹੋਰ ਹੀ ਐਸੇ ਅਨੇਕਾਂ ਨਾਮ ਹਨ ਜਿਨ੍ਹਾਂ ਦੇ ਨਾਲ ਦਾਸ ਕਥਾ ਦੀ ਸੇਵਾ ਨਿਭਾ ਚੁੱਕਿਆ ਹੈ।
ਬਹੁਤ ਵਧੀਆ ਹੈ ਜੀ। ਦੇਖੋ, ਪੰਥ ਦੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਦੇ ਇਹਨਾਂ ਨੇ ਦਰਸ਼ਨ ਦਿਦਾਰੇ ਕੀਤੇ ਔਰ ਆਪਾਂ ਨੂੰ ਲਾਈਵ ਜਿਹੜਾ ਆ ਉਹ ਕਥਾ ਜਿਹੜੀ ਸੁਣਨ ਨੂੰ ਮਿਲਦੀ ਆ, ਉਹਨਾਂ ਦੇ ਵਿੱਚ ਆਪਾਂ ਵੀ ਵੱਖੋ ਵੱਖਰੇ ਸਿੰਘ ਸਾਹਿਬਾਨਾਂ ਦੇ ਦਰਸ਼ਨ ਕਰਦੇ ਹਾਂ। ਭਾਈ ਪਿੰਦਰ ਸਾਹਿਬ ਪਾਲ ਸਿੰਘ ਜੀ, ਜਿਨ੍ਹਾਂ ਦਾ ਨਾਂ ਜਿਹੜਾ ਅੱਜ ਉਹ ਪੰਥ ਦੇ ਇੱਕ ਸਿਤਾਰੇ ਨੇ। ਤੇ ਭਾਈ ਸਾਹਿਬ, ਤੁਸੀਂ ਪੜ੍ਹਾਈ ਕਿੱਥੋਂ ਕੀਤੀ ਹੈ?
ਪੜ੍ਹਾਈ ਮੈਂ ਤੇ ਦੇਖੋ ਪਹਿਲਾਂ ਪਲੱਸ 2 ਤੱਕ ਤਾਂ ਸਕੂਲ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਪ੍ਰਾਈਵੇਟ ਗ੍ਰੈਜੂਏਸ਼ਨ ਕੀਤੀ।
ਠੀਕ ਹੈ।
ਉਹਦੇ ਨਾਲ ਨਾਲ ਫਿਰ ਟਕਸਾਲ ਦੇ ਵਿੱਚੋਂ ਗੁਰਮਤਿ ਦੀ ਪੜ੍ਹਾਈ ਕੀਤੀ।
ਠੀਕ ਹੈ। ਇਹ ਦਮਦਮੀ ਟਕਸਾਲ ਤੋਂ ਜੀ?
ਹਾਂਜੀ।
ਮਹਿਤਾ ਚੋਂ?
ਹਾਂਜੀ।
ਠੀਕ ਹੈ ਜੀ। ਤੇ ਆਪਣਾ ਪਿਛੋਕੜ ਕਿੱਥੋਂ ਦਾ ਹੈ, ਰਹਿਣ ਵਾਲੇ ਕਿੱਥੋਂ ਦੇ ਆਪਾਂ?
ਪਿਛੋਕੜ ਆਪਣਾ ਪਿੰਡ ਹੈਗਾ ਆਪਣਾ ਖੈਰ ਦੀ, ਇਹ ਜਦੋਂ ਆਪਾਂ ਜਾਂਦੇ ਹਾਂ ਬਾਬਾ ਬੁੱਢਾ ਸਾਹਿਬ ਝਬਾਲ ਵੱਲ, ਝਬਾਲ ਰੋਡ 'ਤੇ, ਅਤੇ ਤਕਰੀਬਨ ਪਿਤਾ ਜੀ ਉੱਥੇ ਰਹਿੰਦੇ ਸੀ।
ਠੀਕ ਹੈ, ਠੀਕ
ਵੈਸੇ ਅਸੀਂ ਤਾਂ ਰਹੇ ਸੀ, ਸਾਡਾ ਜਨਮ ਜਿਹੜਾ ਉਹ ਸ਼ਹਿਰ ਦਾ ਹੀ ਹੈ ਅਤੇ ਅਸੀਂ ਤਾਂ 1985 ਤੋਂ ਅੰਮ੍ਰਿਤਸਰ ਵਿੱਚ ਹੀ ਰਹਿ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਪਰਿਵਾਰ ਵਿੱਚ ਮਾਤਾ ਪਿਤਾ, ਉਸ ਤੋਂ ਬਾਅਦ ਭੈਣ ਭਰਾ ਸਾਰੇ ਮੈਰਿਡ ਹੈ ਅਤੇ ਮੇਰੇ ਪਤਨੀ ਅਤੇ ਦੋ ਬੇਟੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਜੁਆਇੰਟ ਫੈਮਿਲੀ 'ਚ ਹੀ ਰਹਿ ਰਹੇ ਹੋ?
ਹਾਂਜੀ, ਜੁਆਇੰਟ ਫੈਮਿਲੀ।
ਤੇ ਆਪਾਂ ਇਸ ਤੋਂ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀਗੀ। ਵੈਸੇ ਅੱਜ ਕੱਲ੍ਹ ਬਹੁਤ ਘੱਟ ਪਰਿਵਾਰ ਆ ਜਿਹੜੇ ਏਡੇ ਇਕੱਠੇ ਜੁਆਇੰਟ ਹੋਣ, ਤੇ ਜੁਆਇੰਟ ਫੈਮਲੀਆਂ ਜਿਹੜੀਆਂ ਆ ਉਹ ਬਹੁਤ ਘੱਟ ਮਿਲਦੀਆਂ ਆ। ਸੋ ਗੁਰਸਿੱਖ ਪਰਿਵਾਰਾਂ ਦੇ ਵਿੱਚ ਮੈਨੂੰ ਲੱਗਦਾ ਆ, ਕਿਉਂਕਿ ਆਪਾਂ ਹੁਣ ਤੱਕ ਜਿੰਨੇ ਕੁ ਲੋਕਾਂ ਨੂੰ ਮਿਲੇ ਆ ਨਾ ਜਿਹੜੇ ਗੁਰਸਿੱਖ ਪਰਿਵਾਰ ਆ ਤੇ ਸਿੱਖੀ ਦੇ ਨਾਲ ਜੁੜੇ ਹੋਏ ਆ, ਉਹ ਤਕਰੀਬਨ ਹਾਲੇ ਤੱਕ ਜੁਆਇੰਟ ਰਹਿੰਦੇ ਆ, ਕਿਉਂਕਿ ਇਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਆ। ਜਿਹੜਾ ਆਪਣਾ ਲੋਕਾਂ ਦੇ ਨਾਲ ਜਦੋਂ ਵਾਹ ਪੈਂਦਾ ਆ, ਜਿਹੜੀ ਡਿਪਰੈਸ਼ਨ ਆ ਜਾਂ ਟੈਨਸ਼ਨ ਆ ਹੈ ਨਾ, ਉਹ ਇਕੱਲੇਪਨ ਦੀ ਬਿਮਾਰੀ ਆ। ਜਦੋਂ ਬੰਦਾ ਇਕੱਲਾ ਰਹਿੰਦਾ ਆ, ਕੁਝ ਨਾ ਕੁਝ ਸੋਚਦਾ ਰਹਿੰਦਾ ਆ। ਸੋ ਇਹਦੇ ਵਿੱਚ ਜਿਹੜਾ ਜਦੋਂ ਆਪਾਂ ਜੁਆਇੰਟ ਫੈਮਿਲੀ 'ਚ ਰਹਿੰਦੇ ਆ, ਇਹ ਬਿਮਾਰੀ ਜਿਹੜੀ ਆ ਬਹੁਤ ਘੱਟ ਲੋਕਾਂ ਨੂੰ ਦੇਖਣ ਨੂੰ ਮਿਲਦੀ ਆ, ਤੇ ਕੋਈ ਹਜ਼ਾਰਾਂ ਮਗਰ ਇੱਕ ਅੱਧਾ ਕੇਸ ਹੁੰਦਾ ਆ ਜਿਹੜਾ ਜੁਆਇੰਟ ਫੈਮਿਲੀ ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਵੇ। ਨਹੀਂ ਤਾਂ ਜ਼ਿਆਦਾ ਜਿਹੜੇ ਆ ਲੋਕ ਜਿਹੜੇ ਇਕੱਲਾ ਰਹਿੰਦੇ ਆ, ਜਿੱਦਾਂ ਹਸਬੈਂਡ ਵਾਈਫ ਹੋ ਗਏ, ਹਸਬੈਂਡ ਨੇ ਕੰਮ 'ਤੇ ਚਲੇ ਜਾਣਾ, ਵਾਈਫ ਨੇ ਘਰ ਸਾਰਾ ਦਿਨ ਸੋਚਦੇ ਰਹਿਣਾ, ਜਾਂ ਉਹ ਇਹੋ ਜਿਹੇ ਸੀਰੀਅਲ ਦੇਖਦੇ ਰਹਿੰਦੇ ਆ ਜਿਹੜੇ ਸੀਰੀਅਲ ਆਪਣੇ ਮਨ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੇ ਆ, ਤੇ ਉਹਦੇ ਨਾਲ ਆਪਾਂ ਹੌਲੀ ਹੌਲੀ ਡਿਪਰੈਸ਼ਨ 'ਚ ਜਾਣਾ ਸ਼ੁਰੂ ਕਰ ਦਿੰਦੇ, ਕਿਉਂਕਿ ਆਪਣੇ ਜਿਹੜੇ ਗਿਆਨ ਇੰਦਰੀਆਂ ਦੇ ਵਿੱਚ ਆਪਣੀਆਂ ਅੱਖਾਂ ਤੇ ਕੰਨ ਇਹ ਸਭ ਤੋਂ ਜ਼ਿਆਦਾ ਮਹਾਨ ਮੰਨੇ ਗਏ ਆ, ਹੈ ਨਾ। ਨੱਕ ਹੋ ਗਈ, ਆਪਣਾ ਟੇਸਟ ਹੋ ਗਿਆ, ਜੀਭ ਦਾ ਹੋ ਗਿਆ, ਕੰਨ ਹੋ ਗਿਆ, ਹੈ ਨਾ, ਜਾਂ ਆਪਣੀ ਸਪਰਸ਼ ਹੋ ਗਈ, ਇਹ ਤੋਂ ਆਪਾਂ ਨੂੰ ਪਤਾ ਲੱਗਦਾ ਸਭ ਕੁਛ, ਹੈ ਨਾ। ਜਦੋਂ ਆਪਾਂ ਅੱਖਾਂ ਦੇ ਨਾਲ ਇੱਦਾਂ ਦੇ ਸੀਰੀਅਲ ਦੇਖਦੇ ਰਹਿੰਦੇ ਹਾਂ, ਉਹ ਸਾਸ ਵੀ ਕਭੀ ਬਹੂ ਥੀ ਕਿੰਨੀ ਮਸ਼ਹੂਰ ਹੋਈ ਸੀ ਉਹ, ਅਸੀਂ ਭਾਵੇਂ ਦੇਖਿਆ ਨਹੀਂ ਪਰ ਫਿਰ ਵੀ ਸਾਨੂੰ ਉਹ ਨਾਂ ਜਿਹੜਾ ਕਿਤੇ ਨਾ ਕਿਤੇ ਸੁਣਨ ਨੂੰ ਮਿਲ ਜਾਂਦੇ ਆ। ਇੱਦਾਂ ਦੇ ਬਹੁਤ ਜਿਹੜੇ ਆ ਸੀਰੀਅਲ ਉਹ ਚੱਲਦੇ ਆ ਜਿਹੜੇ ਸਾਡੀ ਸਿਹਤ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੇ, ਸਾਡੇ ਮਨ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੇ ਆ। ਜਦੋਂ ਸਾਡਾ ਮਨ ਬਿਮਾਰ ਹੋ ਜਾਂਦਾ ਆ ਤਾਂ ਉਹਦੇ ਨਾਲ ਸਾਡਾ ਤਨ ਜਿਹੜਾ ਉਹ ਬਿਮਾਰ ਹੋ ਜਾਂਦਾ। ਮੇਰੀ ਇਹ ਗੁਜ਼ਾਰਿਸ਼ ਆ ਕਿ ਆਪਾਂ ਇੱਕ ਤਾਂ ਕੋਸ਼ਿਸ਼ ਕਰੀਏ ਜੁਆਇੰਟ ਫੈਮਲੀਆਂ ਦੇ ਵਿੱਚ ਰਹਿਣ ਦੀ, ਅਤੇ ਦੂਸਰਾ ਗੁਰੂ ਘਰ ਜਾਈਏ, ਸੰਗਤ ਦੇ ਵਿੱਚ ਸੇਵਾ ਕਰੀਏ, ਉਹਦੇ ਨਾਲ ਆਪਣਾ ਦੁੱਖ ਸੁੱਖ ਜਿਹੜਾ ਆ ਉਹ ਸਾਂਝਾ ਹੋ ਜਾਂਦਾ ਆ। ਉੱਥੇ ਚੁਗਲੀਆਂ ਨਹੀਂ ਕਰਨੀਆਂ, ਆਪਾਂ ਗੁਰੂ ਦੀ ਗੱਲ ਕਰਨੀ ਆ, ਅਤੇ ਆਪਦਾ ਜਿਹੜਾ ਆ ਘਰ ਦਾ ਸਮੱਸਿਆ ਆ ਉਹ ਆਪਾਂ ਕਿਸੇ ਆਪਦੇ ਜਿਹੜੇ ਭੈਣ ਭਰਾ ਆ ਉਹਨਾਂ ਨੂੰ ਦੱਸੀਏ, ਉਹਨਾਂ ਦੇ ਨਾਲ ਸਾਂਝਾ ਕਰੀਏ। ਜੇ ਆਪਣਾ ਮਨ ਜਿਹੜਾ ਆ ਉਹ ਗੁਰਬਾਣੀ ਸੁਣ ਕੇ, ਗੁਰਬਾਣੀ ਪੜ੍ਹ ਕੇ, ਕਥਾ ਸੁਣ ਕੇ ਅਤੇ ਜਿਹੜਾ ਆ ਉਹ ਪ੍ਰਬਲ ਹੋ ਜਾਂਦਾ, ਯਾਨੀ ਕਿ ਤਾਕਤਵਰ ਹੋ ਜਾਂਦਾ ਆ, ਜਿਹਦੇ ਨਾਲ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਸਕਦੇ ਹਾਂ। ਹੁਣ ਇਹ ਵੀ ਭਾਈ ਸਾਹਿਬ ਜਿਹੜੇ ਆ ਉਹ ਹੀਲਿੰਗ ਟੱਚ ਕਰਦੇ ਆ, ਅਤੇ ਹੀਲਿੰਗ ਟੱਚ ਦੇ ਰਾਹੀਂ ਤੁਹਾਨੂੰ ਪਤਾ ਆ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਆ ਉਹ ਹੋ ਜਾਂਦਾ। ਆਪਾਂ ਪਿਛਲੇ 2-3 ਸਾਲ ਤੋਂ ਇਹ ਕਰ ਰਹੇ ਆ, ਉਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਹੁਣ ਤੱਕ ਤਕਰੀਬਨ 1100 ਲੋਕ ਜਿਹੜੇ ਆ ਉਹ ਹੀਲਿੰਗ ਜਿਹੜੇ ਆ ਲੈ ਚੁੱਕੇ ਆ, ਜਿਹਦੇ ਨਾਲ ਲੋਕਾਂ ਨੇ ਬਹੁਤ ਵਧੀਆ ਫੀਡਬੈਕ ਦਿੱਤੇ। ਆਪਣੇ ਗੁਰੂ ਸਾਹਿਬ ਨੇ ਵੀ ਕਿਹਾ ਅੰਦਰੋਂ ਖੋਜਣਾ ਆ, ਤੇ ਅੰਦਰੋਂ ਜਦੋਂ ਆਪਾਂ ਖੋਜਦੇ ਆ ਗੁਰਬਾਣੀ ਨੂੰ ਤੇ ਆਪਦੇ ਮਨ ਨੂੰ, ਤੇ ਆਪਾਂ ਜਿਹੜੇ ਆ ਉਹ ਬਹੁਤ ਸਟਰੋਂਗ ਹੋ ਜਾਂਦੇ ਆ, ਨਿੱਕੀਆਂ ਮੋਟੀਆਂ ਬਿਮਾਰੀਆਂ ਜਿਹੜੀਆਂ ਆਪਣੇ ਲਾਗੇ ਨਹੀਂ ਆਉਂਦੀ। ਸੋ ਅੱਜ ਆਪਾਂ ਨਾਲ ਭਾਈ ਸਾਹਿਬ ਜੁੜੇ ਸੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।